ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਲਾਲਚੀ ਕੁੱਤਾ ਤੇ ਪੰਦਰਾਂ ਲਾਈਨਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਲਾਈਨ ਹੈ, ਇੱਕ ਕੁੱਤਾ ਸੀ। ਦੂਸਰੀ ਲਾਈਨ ਹੈ, ਉਹ ਬਹੁਤ ਹੀ ਲਾਲਚੀ ਸੀ। ਤੀਸਰੀ ਲਾਈਨ ਹੈ, ਇੱਕ ਵਾਰੀ ਉਹ ਬਾਜ਼ਾਰ ਵਿੱਚੋਂ ਦੀ ਲੰਘ ਰਿਹਾ ਸੀ। ਚੌਥੀ ਲਾਈਨ ਹੈ, ਉਸਨੇ ਇੱਕ ਮੀਟ ਦੀ ਦੁਕਾਨ ਤੋਂ ਇੱਕ ਮਾਸ ਦਾ ਟੁਕੜਾ ਚੁੱਕ ਲਿਆ। ਪੰਜਵੀਂ ਲਾਈਨ ਹੈ, ਮਾਸ ਦਾ ਟੁਕੜਾ ਲੈ ਕੇ ਉਹ ਸ਼ਹਿਰੋਂ ਬਾਹਰ ਵੱਲ ਨੂੰ ਭੱਜਾ। ਛੇਵੀਂ ਲਾਈਨ ਹੈ, ਰਸਤੇ ਵਿੱਚ ਇੱਕ ਨਦੀ ਪੈਂਦੀ ਸੀ। ਸੱਤਵੀਂ ਲਾਈਨ ਹੈ, ਜਦੋਂ ਉਹ ਨਦੀ ਦੇ ਪੁਲ ਉੱਤੇ ਉੱਤੋਂ ਦੀ ਲੰਘ ਰਿਹਾ ਸੀ ਤਾਂ ਉਸਨੇ ਪਾਣੀ ਵਿੱਚ ਆਪਣਾ ਪਰਛਾਵਾਂ ਵੇਖਿਆ। ਅੱਠਵੀਂ ਲਾਈਨ ਹੈ, ਉਸਨੇ ਸੋਚਿਆ ਕਿ ਇੱਕ ਹੋਰ ਕੁੱਤਾ ਮਾਸ ਦਾ ਟੁਕੜਾ ਲਈ ਜਾ ਰਿਹਾ ਹੈ। ਨੌਵੀਂ ਲਾਈਨ ਹੈ, ਲਾਲਚੀ ਕੁੱਤਾ ਉਸ ਕੁੱਤੇ ਕੋਲੋਂ ਮਾਸ ਦਾ ਟੁਕੜਾ ਲੈਣਾ ਚਾਹੁੰਦਾ ਸੀ। ਦਸਵੀਂ ਲਾਈਨ ਹੈ, ਉਹ ਟੁਕੜਾ ਲੈਣ ਲਈ ਜ਼ੋਰ-ਜ਼ੋਰ ਨਾਲ ਜ਼ੋਰ ਦੀ ਭੌਂਕਿਆ। ਉਹ ਟੁਕੜਾ ਲੈਣ ਲਈ ਜ਼ੋਰ ਦੀ ਭੌਂਕਿਆ। ਗਿਆਰ੍ਹਵੀਂ ਲਾਈਨ ਹੈ, ਉਸ ਦਾ ਆਪਣਾ ਟੁਕੜਾ ਵੀ ਪਾਣੀ ਵਿੱਚ ਡਿੱਗ ਪਿਆ। ਬਾਰ੍ਹਵੀਂ ਲਾਈਨ ਹੈ, ਮੂਰਖ ਲਾਲਚੀ ਕੁੱਤਾ ਭੁੱਖੇ ਦਾ ਭੁੱਖਾ ਹੀ ਰਹਿ ਗਿਆ। ਤੇਰ੍ਹਵੀਂ ਲਾਈਨ ਹੈ, ਹੁਣ ਉਹ ਪਛਤਾਉਣ ਲੱਗਾ।
ਚੌਦ੍ਹਵੀਂ ਲਾਈਨ ਹੈ, ਉਹ ਇੱਧਰ ਉੱਧਰ ਝਾਕਦਾ ਹੋਇਆ ਉੱਥੋਂ ਤੁਰ ਪਿਆ। ਪੰਦਰਵੀਂ ਲਾਈਨ ਹੈ, ਸਿੱਖਿਆ, ਲਾਲਚ ਬੁਰੀ ਬਲਾ ਹੈ। ਤਾਂ ਬੱਚਿਓ, ਇਹ ਸੀ ਲਾਲਚੀ ਕੁੱਤਾ ਤੇ ਪੰਦਰਾਂ ਲਾਈਨਾਂ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।